ਸੰਗਰੂਰ ਹੌਟ ਸੀਟ ਤੇ ਭਖਿਆ ਚੋਣ ਪ੍ਰਚਾਰ। ਭੁੱਲਤ ਤੋਂ ਆਪਣੇ ਸਹੁਰੇ ਸੁਖਪਾਲ ਖਹਿਰਾ ਦੇ ਹੱਕ ਪ੍ਰਚਾਰ ਕਰਨ ਲਈ ਉੱਤਰੀ ਨੂੰਹ ਵਿਰੀਤ ਕੌਰ। ਮੁੱਖ ਮੰਤਰੀ ਦੇ ਵਿਧਾਨ ਸਭਾ ਹਲਕਾ ਧੂਰੀ 'ਚ ਡੋਰ ਟੂ ਡੋਰ ਜਾ ਕੇ ਸੁਖਪਾਲ ਖਹਿਰਾ ਲਈ ਮੰਗੀਆਂ ਵੋਟਾਂ। ਕਿਹਾ, ਤੁਸੀਂ 2.5 ਸਾਲ ਆਮ ਆਦਮੀ ਪਾਰਟੀ ਸਰਕਾਰ ਦੇ ਦੇਖੇ, ਹੁਣ ਮੌਕਾ ਸੁਖਪਾਲ ਖਹਿਰਾ ਨੂੰ ਦਿਓ।
ਕਾਂਗਰਸ ਪਾਰਟੀ ਦੇ ਸੂਝਵਾਨ ਉਮੀਦਵਾਰ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਨੂੰ।
ਬਹੁਤ ਵਧੀਆ ਜੀ, ਸਾਰੇ ਸਮਰਥਕ ਹੀ ਨੇ, I think Congress ਨਾਲ ਜੁੜੇ ਹੋਏ ਨੇ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਹੈ।
ਪਿੰਡ ਪਿੰਡ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਹਾ? ਪੂਰੇ ਹਲਕੇ 'ਚ ਘੁੰਮੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਪਿੰਡ ਪਿੰਡ ਜਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ, ਬਟ ਉੱਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ, ਜਿਹਦਾ ਮਤਲਬ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕਾਂਗਰਸ ਨੂੰ ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਜੀ?
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਜੀ ਇਹ ਅਪੀਲ ਕਰਨਾ ਚਾਹਾਂਗੇ, ਤੁਸੀਂ 2.5 ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈ ਹੈ। ਤਾਂ ਜੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਧੂਰੀ ਸ਼ਹਿਰ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਤੇ ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਦੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਪੁਲ ਦੀ ਪ੍ਰੋਬਲਮ ਹੈ। ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ, ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।